ਹਲਕਾ ਫਤਿਹਗੜ੍ਹ ਸਾਹਿਬ ਦੇ ਪੁਲਿਸ ਜ਼ਿਲ੍ਹਾ ਖੰਨਾ ਦੇ BJP ਪ੍ਰਧਾਨ ਭੁਪਿੰਦਰ ਸਿੰਘ ਚੀਮਾ ਦੀ ਰਹਿਨੁਮਾਈ ਹੇਠ ਬੂਥ ਸੰਮੇਲਨ ਸਮਰਾਲਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਪੰਜਾਬ BJP ਦੇ ਵਾਈਸ ਪ੍ਰਧਾਨ ਸਰਬਜੀਤ ਸਿੰਘ ਮੱਕੜ ਵਿਸ਼ੇਸ਼ ਤੌਰ ਤੇ ਪਹੁੰਚੇ। ਸੂਬਾ ਵਾਈਸ ਪ੍ਰਧਾਨ ਮੱਕੜ ਨੇ ਵਰਕਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਇਸ ਵਾਰ ਮੋਦੀ ਸਰਕਾਰ 400 ਤੋਂ ਵੱਧ ਸੀਟਾਂ ਲੈ ਕੇ ਸਰਕਾਰ ਬਣਾਵੇਗੀ। ਸਮਰਾਲਾ ਵਿਖੇ 700 ਤੋਂ ਵੱਧ ਵਰਕਰਾਂ ਦਾ ਇਕੱਠ ਇਹ ਦਰਸਾਉਂਦਾ ਹੈ, BJP ਦਾ ਬੂਥ ਹਰ ਇੱਕ ਪਿੰਡ ਵਿੱਚ ਲੱਗੇਗਾ। ਸਾਡੀ ਪਾਰਟੀ ਦਾ ਇੱਕ ਨਾਅਰਾ ਹੈ ਕਿ ਮੇਰਾ ਬੂਥ ਸਭ ਤੋਂ ਮਜ਼ਬੂਤ। ਰਿਪੋਰਟ Jan Kalyan TV, ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਕੀ ਕਹਿਣਾ ਚਾਹੁੰਦੇ ਹੋ?
ਇੱਥੇ ਜੀ ਸਾਡੇ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਹੋਇਆ, ਜਿਸ ਵਿੱਚ ਛੋਟੇ ਜਿਹੇ ਸੱਦੇ ਤੇ ਅਸੀਂ ਇੰਨਾ ਇਕੱਠ ਹੋ ਗਿਆ ਜਿਹੜਾ ਕਿ ਸੰਭਾਲਿਆ ਨਹੀਂ ਗਿਆ। ਸਾਰੇ ਹੀ ਸਮਰਾਲੇ ਹਲਕੇ ਦੇ ਔਰ ਭੁਪਿੰਦਰ ਸਿੰਘ ਚੀਮਾ ਜੀ ਦੇ, ਪ੍ਰਧਾਨ ਜੀ ਦੇ ਅਸੀਂ ਸਾਰੇ ਹੀ ਤਹਿ ਦਿਲੋਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੂਹ ਵਰਕਰ, ਸਪੋਰਟਰ, ਸਾਰੇ ਭਾਰਤੀ ਜਨਤਾ ਪਾਰਟੀ ਦਾ।
ਲੀਡਰਸ਼ਿਪ ਤੇ ਕੌਣ ਕੌਣ ਪਹੁੰਚਿਆ ਜੀ?
ਇੱਥੇ ਸਾਡੇ ਕੋਲ ਜੀ ਮੱਕੜ ਸਾਹਿਬ ਪਹੁੰਚੇ ਜੋ ਕਿ ਪੰਜਾਬ ਦੇ ਸਾਡੇ ਵਾਈਸ ਪ੍ਰਧਾਨ ਨੇ, ਉਹਨਾਂ ਦੇ ਨਾਲ ਸਾਡੇ ਪ੍ਰਦੀਪ ਗਰਗ ਜੀ ਜੋ ਕਿ ਲੋਕ ਸਭਾ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਭੁਪਿੰਦਰ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਹੋਰ ਵੀ ਬਹੁਤ ਸ਼ਖਸੀਅਤਾਂ ਪਹੁੰਚੀਆਂ ਸੀ ਜੀ।
ਕਿਹੜੀਆਂ ਗੱਲਾਂ ਕੀਤੀਆਂ ਜਿਹੜੇ ਬੂਥ ਨੂੰ ਲੈ ਕੇ ਪਿੰਡਾਂ 'ਚ ਕਿਸ ਤਰ੍ਹਾਂ ਬੂਥ?
ਦੇਖੋ ਜੀ, ਸਾਡੇ ਤੋਂ ਸਭ ਤੋਂ ਪਹਿਲਾਂ ਤਾਂ ਗੱਲਾਂ ਕੀਤੀਆਂ ਜਿਹੜੀਆਂ ਲਾਭਾਰਥੀ, ਕੱਲੇ ਕੱਲੇ ਘਰ 'ਚ ਜਾ ਕੇ ਜਿਹੜੇ ਲਾਭਾਰਥੀ ਬਾਰੇ ਸਾਨੂੰ ਦੱਸਿਆ ਗਿਆ ਵਿਸਤਾਰ ਪੂਰਵਕ, ਬਈ ਲੋਕਾਂ ਨੂੰ ਛੱਤਾਂ ਤੱਕ, ਸਿਲੰਡਰ ਤੱਕ, ਸਾਰੀਆਂ ਚੀਜ਼ਾਂ ਇਹ ਸੈਂਟਰ ਸਰਕਾਰ ਤੋਂ ਮੁਫਤ ਕਰਵਾਈਆਂ ਜਾਂਦੀਆਂ ਨੇ ਜੀ।
ਮੇਰਾ ਨਾਮ ਮਨੋਜ ਤਿਵਾੜੀ ਜੀ।
ਤਿਵਾੜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬੂਥ 'ਤੇ ਅੱਜ ਸੰਮੇਲਨ ਕਰਾਇਆ ਗਿਆ?
ਦੇਖੋ, ਅੱਜ ਜੋ ਸਾਡਾ ਭਾਰਤੀ ਪੈਲੇਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੂਥ ਸੰਮੇਲਨ ਕਰਵਾਇਆ ਗਿਆ, ਸਰਦਾਰ ਭੁਪਿੰਦਰ ਸਿੰਘ ਚੀਮਾ ਜੀ ਸਾਡੇ ਜ਼ਿਲ੍ਹਾ ਅਧਿਅਕਸ਼, ਉਹਨਾਂ ਦੀ ਰਹਿਨੁਮਾਈ ਦੇ ਹੇਠ ਸਾਡੇ ਸਕੱਤਰ ਬਲਰਾਮ ਸ਼ਰਮਾ ਜੀ ਜ਼ਿਲ੍ਹੇ ਦੇ ਵਿੱਚ ਔਰ ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ ਔਰ ਸਾਡੇ ਸਾਰੇ ਹੀ ਮੰਡਲਾਂ ਦੇ ਪ੍ਰਧਾਨ ਔਰ ਸਾਰੇ ਹੀ ਕਾਰਿਆਕਰਤਾ ਬੜੇ ਹੀ ਜੋਸ਼ ਦੇ ਨਾਲ ਇਸ ਬੂਥ ਸੰਮੇਲਨ ਦੇ ਵਿੱਚ ਪਹੁੰਚੇ। ਸਾਡਾ ਮੋਟਿਵ ਇਹੀ ਆ ਕਿ ਬੂਥ ਸੰਮੇਲਨ ਦੇ ਵਿੱਚ ਜੋ ਅੱਜ ਅਸੀਂ ਆਪਣੇ ਸਾਡੇ ਜੋ ਮੁੱਖ ਮਹਿਮਾਨ ਆਏ ਸੀ, ਆ ਕੇ ਗਏ ਨੇ, ਜੋ ਸਾਨੂੰ ਦੱਸ ਕੇ ਗਏ ਨੇ ਕਿ ਬੂਥ ਸੰਮੇਲਨ ਦਾ ਮਤਲਬ ਹਰੇਕ ਕਾਰਿਆਕਰਤਾ ਦਾ ਆਪਣੇ ਬੂਥ ਦੇ ਨਾਲ ਜੁੜਨਾ। ਅਗਰ ਸਾਡਾ ਬੂਥ ਮਜ਼ਬੂਤ ਆ ਤਾਂ ਅਸੀਂ ਮਜ਼ਬੂਤ ਆ। ਸੋ ਅੱਜ ਦਾ ਸਾਡਾ ਸਲੋਗਨ ਸੀ, "ਮੇਰਾ ਬੂਥ ਸਬਸੇ ਮਜ਼ਬੂਤ।" ਸਾਡਾ ਬਹੁਤ ਹੀ ਸਫਲ ਪ੍ਰੋਗਰਾਮ ਭਾਰਤੀ ਪੈਲੇਸ ਦੇ ਵਿੱਚ ਹੋਇਆ।
ਕਿੰਨਾ ਇਕੱਠ ਹੋਇਆ ਸੀ?
ਸਾਡੇ ਸਾਰੇ ਹੀ ਮੰਡਲਾਂ ਦੇ ਅਸੀਂ ਅਗਰ ਗੱਲ ਕਰੀਏ ਤਾਂ 700 ਦੇ ਕਰੀਬ ਸਾਡੇ ਕਾਰਿਆਕਰਤਾ, ਦਰਜਾ ਬਦਰਜਾ ਸੀਨੀਅਰ ਲੀਡਰ ਔਰ ਸਾਰੇ ਹੀ ਕਾਰਿਆਕਰਤਾ ਪਹੁੰਚੇ ਨੇ। ਧੰਨਵਾਦ ਜੀ।
ਇਹ ਬਹੁਤ ਵੱਡਾ ਤਾਕਤਵਰ ਬੂਥ ਸੰਮੇਲਨ ਹੋਇਆ ਹੈ। ਪ੍ਰਧਾਨ ਸਾਹਿਬ ਨੂੰ ਵਧਾਈ ਦਿੰਦਾ, ਭੁਪਿੰਦਰ ਸਿੰਘ ਚੀਮਾ ਜੀ ਨੂੰ ਤੇ ਬਾਕੀ ਲੀਡਰ ਸਾਹਿਬਾਨਾਂ ਨੂੰ। ਸਾਡੀ ਪਾਰਟੀ ਦਾ ਇੱਕ ਨਾਅਰਾ ਹੈ ਕਿ ਮੇਰਾ ਬੂਥ ਸਭ ਸੇ ਮਜ਼ਬੂਤ, ਉਹਦੇ ਪਹਿਰੇਦਾਰ ਲੋਕ ਸਾਰੇ ਅੱਜ ਇਸ ਹਾਲ ਦੇ ਵਿੱਚ ਆਏ ਹੋਏ ਸੀਗੇ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੀ ਜਿਹੜੀ ਦੇਸ਼ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਵਿਦੇਸ਼ਾਂ 'ਚ ਸਾਰਿਆਂ ਨਾਲੋਂ ਵੱਡੀ ਪਾਰਟੀ ਬਣੀ ਹੈ ਨਰਿੰਦਰ ਮੋਦੀ ਜੀ ਦੀ, ਉਹ ਇਹਨਾਂ ਬੂਥਾਂ ਦੇ ਕਾਰਨ ਬਣੀ ਹੈ। ਇਹਦੇ 'ਚ ਸ਼ਕਤੀ ਕੇਂਦਰ ਵੀ ਨੇ, ਇਹ 'ਚ ਬਾਕੀ ਲੀਡਰ ਸਾਹਿਬਾਨ ਵੀ ਨੇ। ਇਹ ਸਿਰਫ ਉਹ ਲੀਡਰ ਸੀਗੇ ਜਿਨ੍ਹਾਂ ਨੇ ਇਸ ਵਿਧਾਨ ਸਭਾ ਦੇ ਹਲਕੇ ਨੂੰ ਸੰਭਾਲਣਾ। ਹਰ ਵਿਧਾਨ ਸਭਾ ਦੇ ਹਲਕੇ 'ਚ ਬੂਥ ਸੰਮੇਲਨ ਹੋ ਰਿਹਾ ਤੇ ਅੱਜ ਮੈਂ ਲੱਖ ਲੱਖ ਵਧਾਈ ਦਿੰਦਾ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਮਰਾਲਾ ਦੇ ਵਿੱਚ ਐਡਾ ਵੱਡਾ ਇਕੱਠ ਤੇ ਇੰਨੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਗਿਆ ਹੈ ਤੇ ਸਾਡੀ ਪਾਰਟੀ ਦਾ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਬੜਾ ਹੀ ਸੁਨਹਿਰਾ ਹੈ।
ਜਿੱਥੇ ਕਿ BJP ਵਿੱਚ ਬੜੇ ਬੜੇ ਲੀਡਰ ਵੀ ਸ਼ਾਮਲ ਹੋ ਰਹੇ, ਉੱਥੇ ਬੜੇ ਬੜੇ ਲੀਡਰਾਂ ਦਾ ਵਿਰੋਧ ਵੀ ਹੋ ਰਿਹਾ। ਕੱਲ ਉਹਨਾਂ ਦਾ ਹੋਇਆ, ਹੰਸਰਾਜ ਦਾ, ਤੇ ਅੱਜ ਮਹਾਰਾਣੀ ਦਾ ਹੋਇਆ।
ਨਹੀਂ। ਹੰਸਰਾਜ ਜੀ ਦਾ ਤਾਂ ਇੰਨਾ ਸਵਾਗਤ ਹੋ ਰਿਹਾ ਹੈ। ਐਵੇਂ ਕਿਤੇ ਕਿਸਾਨ ਆਪਣੇ ਬੈਠੇ ਹੋਣ, ਉਹਨਾਂ ਨੇ ਕੁਝ ਨਹੀਂ ਕਿਹਾ। ਗੱਲ ਸੁਣ ਲਓ।
ਅੱਜ ਨਾਭਾ ਵਿਖੇ ਮਹਾਰਾਣੀ ਤੋਂ
ਮੇਰੀ ਬੇਨਤੀ ਸੁਣੋ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ, ਉਹ ਆਪਣੇ ਰਾਹ ਤੇ ਚਲੇ ਗਏ। ਕਿਸਾਨਾਂ ਦਾ ਅਸੀਂ ਐਜੀਟੇਸ਼ਨ ਨੂੰ ਕਦੇ ਵੀ ਬੰਦ ਨਹੀਂ ਕਰਾਇਆ, ਅਸੀਂ ਕਦੇ ਵੀ ਸਾਹਮਣਾ ਨਹੀਂ ਕੀਤਾ। ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਪਰ ਲੇਕਿਨ ਸਾਡੀ ਨਿਊਜ਼ ਕਈ ਵਾਰੀ ਗਲਤ ਬਣਾ ਦਿੱਤੀ ਜਾਂਦੀ ਏ। ਕਿਤੇ ਵਿਰੋਧ ਨਹੀਂ ਹੈਗਾ, ਜੇ ਵਿਰੋਧ ਹੋਏਗਾ ਵੀ ਸਹੀ। ਤੇ ਮੈਂ ਇੱਕ ਹੋਰ ਗੱਲ ਦੱਸਾਂ ਜੀ, ਜਿਹੜਾ ਇਸ ਵਾਰੀ ਇਹ ਕੰਮ ਹੋਇਆ, ਇਹ ਤੇ ਸਾਰੀ ਸ਼ਰਾਰਤ ਹੀ ਭਗਵੰਤ ਮਾਨ ਦੀ ਹੈ। ਹਰ ਓਪੋਜੀਸ਼ਨ ਪਾਰਟੀ ਕਿਸੇ ਨਾ ਕਿਸੇ ਵਾਸਤੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਸਾਡੀ ਪਾਰਟੀ ਨੇ ਨਿਰਵਿਘਨ ਤੌਰ ਤੇ ਜਾਂ ਐਡੇ ਵੱਡੇ ਲੀਡਰ ਕਦੀ ਆਂਦੇ ਨੇ? ਸਰਦਾਰ ਬੇਅੰਤ ਸਿੰਘ ਦਾ ਪੋਤਾ ਆਇਆ, ਦੇਖੋ ਨਾ, ਕੁਰਬਾਨੀ ਵਾਲਾ ਪਰਿਵਾਰ ਸੀ, ਉਹਨੂੰ ਭਾਰਤੀ ਜਨਤਾ ਪਾਰਟੀ 'ਚ ਕੁਝ ਨਜ਼ਰ ਆਇਆ। ਚੀਫ ਮਿਨਿਸਟਰ ਅਮਰਿੰਦਰ ਸਿੰਘ, ਉਹਨਾਂ ਦੀ ਮਿਸਿਸ ਜਿਹੜੀ ਹੈ, ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜਨ ਲੱਗੇ ਨੇ। ਜੇ ਸਾਡਾ ਕੋਈ ਵਿਰੋਧ ਕਰੇਗਾ, ਅਸੀਂ ਓਨੇ ਤਕੜੇ ਹੋਵਾਂਗੇ, ਪਰ ਮੈਂ ਵਿਰੋਧ ਨੂੰ ਵਿਰੋਧ ਨਹੀਂ ਮੰਨਦਾ। ਸਾਡੇ ਵਿਰੋਧ ਕੋਈ ਕਿਸਾਨ ਨਹੀਂ ਕਰ ਰਿਹਾ। ਤੁਸੀਂ ਕਿਸੇ ਕਿਸਾਨ ਨੂੰ ਪੁੱਛ ਲਓ, ਉਹ ਕਹੇਗਾ ਅਸੀਂ ਮੋਦੀ ਦੀਆਂ ਪਾਲਿਸੀਆਂ ਦੇ ਨਾਲ ਆ, ਸਾਡੀਆਂ ਕੁਝ ਮੰਗਾਂ ਨੇ, ਉਹ ਪੂਰੀਆਂ ਕਰ ਦੇਣ ਤੇ ਸਾਰੀਆਂ ਮੰਗਾਂ ਪੂਰੀਆਂ ਹੋਣੀਆਂ ਨੇ। ਭਾਰਤੀ ਜਨਤਾ ਪਾਰਟੀ ਨੇ ਕਿਸਾਨ ਨੂੰ ਹਮੇਸ਼ਾ ਖੁਸ਼ ਰੱਖਣਾ ਹੈ ਤੇ ਤਕੜੇ ਹੋ ਕੇ ਨਾਲ ਲੈ ਕੇ ਚੱਲਣਾ।
ਮੁੱਦੇ ਕੀ ਕੀ ਹੋਣਗੇ ਜੀ ਇਸ ਵਾਰੀ? ਪੰਜਾਬ ਦੇ ਲੋਕਾਂ ਨੂੰ ਕੀ ਦਿੱਤਾ ਜਾਊਗਾ ਜੀ BJP party ਵੱਲੋਂ?
ਪੰਜਾਬ ਦੇ ਲੋਕਾਂ ਨੂੰ ਪਹਿਲੀ ਗੱਲ ਤਾਂ ਵਧੀਆ ਰੋਡਸ ਮਿਲੀਆਂ ਨੇ। ਅੱਜ ਜਾਲ ਵਿਛ ਰਿਹਾ, ਤੁਸੀਂ ਦੇਖ ਰਹੇ ਹੋ, ਲੋਕੀ ਕਹਿੰਦੇ ਬਾਅਦ ਚ ਵਿਛਾਵਾਂਗੇ। ਸਾਡਾ ਜਾਲ ਵਿਛ ਰਿਹਾ, ਜਿੱਥੇ ਆਪਾਂ 3 ਘੰਟਿਆਂ 'ਚ ਪਹੁੰਚਦੇ ਸੀ, ਉੱਥੇ 1.5 ਘੰਟੇ 'ਚ ਪਹੁੰਚਦੇ ਆ। ਨਵੇਂ ਹਾਈਵੇ ਬਣ ਰਹੇ ਨੇ, ਕਿੰਨੀ ਡਿਵੈਲਪਮੈਂਟ ਹੋਈ ਹੈ। ਇਸ ਤੋਂ ਇਲਾਵਾ ਕਿੰਨੇ ਹਵਾਈ ਅੱਡੇ ਦਿੱਤੇ ਨੇ, ਉਹ ਸਾਰੇ ਹਵਾਈ ਅੱਡੇ ਮਜ਼ਬੂਤ ਕੀਤੇ ਜਾਣਗੇ। ਗਰੀਬਾਂ ਵਾਸਤੇ ਇੰਸ਼ੋਰੈਂਸ 5 ਲੱਖ ਰੁਪਏ ਦੀ, ਜਿਹਨੂੰ ਪੰਜਾਬ ਸਰਕਾਰ ਨੇ ਛੱਡ ਦਿੱਤਾ ਸੀ, ਪਰ ਮੋਦੀ ਸਰਕਾਰ ਨੇ ਕਿਹਾ ਕਿ ਮੈਂ ਸਾਰੇ ਦਊਂਗਾ, ਹਰ ਇੱਕ ਬੰਦੇ ਦੀ ਇੰਸ਼ੋਰੈਂਸ ਹੋਣੀ ਚਾਹੀਦੀ ਹੈ। ਘਰਾਂ ਦੇ ਉੱਤੇ ਛੱਤ, ਜਿਹਦੇ ਕੋਲ ਪਲਾਟ ਹੈ ਨਹੀਂ ਉਹਨੂੰ ਪਲਾਟ, ਜਿਹੜਾ ਦਾਣਾ ਸਾਰਾ ਦਿੱਤਾ ਜਾਂਦਾ ਨਾ ਜੀ, ਇਹ ਕਿਸੇ ਪੰਜਾਬ ਸਰਕਾਰ ਦਾ ਨਹੀਂ ਹੈਗਾ। ਇਹ ਸਾਰਾ ਕੁਝ ਜਿੰਨਾ ਦਾਣਾ ਸਾਰਾ ਇਹ ਸੈਂਟਰ ਵੱਲੋਂ ਦਿੱਤਾ ਜਾਂਦਾ ਹੈ। ਇਹ ਸਿਰਫ ਇੱਥੇ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਅੱਗੇ ਚੋਣਾਂ ਨਹੀਂ ਸੀ ਲੜਦੀ, ਹੁਣ ਭਾਰਤੀ ਜਨਤਾ ਪਾਰਟੀ ਸਿੱਧੇ ਤੌਰ ਤੇ ਚੋਣਾਂ ਲੜਨ ਜਾ ਰਹੀ ਹੈ। ਇਹ ਤਾਂ ਸਾਨੂੰ ਖਿਤਾਬ ਨਹੀਂ ਸੀ ਮਿਲਦਾ। ਮੈਂ ਅਕਾਲੀ ਦਲ ਚ ਰਿਹਾ, ਅਸੀਂ ਕਦੀ ਕਿਹਾ ਹੀ ਨਹੀਂ ਸਾਨੂੰ ਭਾਰਤੀ ਜਨਤਾ ਪਾਰਟੀ ਦੇਣ ਡਈ ਜਾਂ ਸੈਂਟਰ ਦੇਣ ਡਿਆ। ਅਸੀਂ ਹਮੇਸ਼ਾ ਕਹਿਣਾ ਕਿ ਸਾਡੀ ਸਰਕਾਰ ਵੱਲੋਂ ਹੈ ਜੀ, ਪਰ ਅੱਜ ਅਸੀਂ ਬੋਲਦੇ ਆ ਕਿ ਉਹ ਸਾਡੀ ਸਰਕਾਰ ਵੱਲੋਂ ਨਹੀਂ, ਉਹ ਸੈਂਟਰ ਦੀ ਸਰਕਾਰ ਵੱਲੋਂ ਸੀ ਤੇ ਮੋਦੀ ਸਾਹਿਬ ਦੀਆਂ ਪਾਲਿਸੀਆਂ ਤੋਂ ਸੀ।
BJP ਨੇ ਹੁਣ ਤੱਕ 6 ਕੈਂਡੀਡੇਟ ਹੀ ਐਲਾਨ ਕੀਤੇ ਨੇ, ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਨੂੰ
ਇੱਕ ਅੱਧੇ ਦਿਨ ਚ ਹੋ ਜਾਏਗਾ ਜੀ।
ਅਕਾਲੀ ਦਲ ਅਲਾਇੰਸ ਹੋਣ ਦਾ ਚਾਂਸ ਲੱਗਦਾ ਹੈ?
ਅਕਾਲੀ ਦਲ ਦੇ ਅਲਾਇੰਸ ਹੋਣ ਦਾ ਹੁਣ ਕੋਈ ਚਾਂਸ ਨਹੀਂ।
ਪਰ ਹਾਂ, ਇਹ ਵੀ ਉਡਾਈਆਂ ਜਾ ਰਹੀਆਂ ਨੇ ਵੀ ਲੱਗਦਾ ਆਉਣ ਵਾਲੇ ਟਾਈਮ ਨੇੜੇ ਜਾ ਕੇ ਅਕਾਲੀ ਦਲ ਅਲਾਇੰਸ ਹੋਵੇ।
ਕੋਈ ਗੱਲ ਨਹੀਂ, ਜਿਹੜਾ ਭਰਾ ਸਾਡੇ ਤੇ ਆਏਗਾ ਸਾਨੂੰ ਪ੍ਰਵਾਨ ਆ। ਅਸੀਂ ਅਕਾਲੀ ਦਲ ਦੇ ਬੰਦੇ, ਅਸੀਂ ਆਪ ਅਕਾਲੀ ਦਲ ਦੇ ਸੀ, ਅਸੀਂ ਅਕਾਲੀ ਦਲ ਦੇ ਵਿੱਚੋਂ ਆਏ ਆ, ਕਾਂਗਰਸ ਚੋਂ ਆ ਗਏ ਆ। ਇਹ ਕੋਈ ਲੜਾਈ ਥੋੜਾ ਹੁੰਦੀ ਹੈ ਜੀ।
ਪਿੰਡਾਂ 'ਚ ਬੂਥ ਕਿਸ ਤਰ੍ਹਾਂ ਲਗਾਓਗੇ?
ਪਿੰਡਾਂ 'ਚ ਸਾਡੇ ਬੂਥ ਬਹੁਤ ਵਧੀਆ ਲੱਗਣਗੇ।
ਆਹ ਸਾਰਾ ਬੂਥ ਸੰਮੇਲਨ ਪਿੰਡਾਂ ਵਾਲੇ ਦਾ ਸੀ ਸਾਰਾ।
ਜੇ ਪਿਛਲੀ ਵਾਰੀ ਸਾਡਾ ਆਹ ਦੇਖੋ ਨਾ, ਇਹ ਨਰੋਲ ਪੇਂਡੂ ਹਲਕੇ ਦੇ ਵਿੱਚ ਮੈਂ 500 ਬੰਦਾ ਗਿਣਿਆ ਇਸ ਵੇਲੇ, 500 600 ਬੰਦਾ ਇੱਥੇ ਬੈਠਾ ਸੀ, ਤੁਸੀਂ ਵੀ ਗਿਣਿਆ, ਕੱਲੇ ਕੱਲੇ ਨੂੰ ਗਿਣ ਲਓ।
ਇਹ ਨਰੋਲ ਪੇਂਡੂ ਹਲਕਾ ਜੀ, ਨਰੋਲ ਪੇਂਡੂ ਹਲਕਾ ਜੀ ਇਹ।
ਇਹ ਸਾਰੇ ਬੂਥ ਸੰਮੇਲਨ ਵਾਲੇ ਸੀ, ਇਹ ਕੋਈ ਆਮ ਲੋਕ ਨਹੀਂ ਸੀ, ਇਹ ਕੋਈ ਜਨਰਲ ਮੀਟਿੰਗ ਨਹੀਂ ਸੀ। ਬੀਬੀਆਂ ਭੈਣਾਂ ਨੇ ਕਿਵੇਂ ਸਾਥ ਦਿੱਤਾ ਹੈ, ਸਿੱਖ ਭਰਾਵਾਂ ਨੇ ਕਿਵੇਂ ਸਾਥ ਦਿੱਤਾ ਹੈ, ਹਰ ਕਮਿਊਨਿਟੀ, ਹਰ ਲੋਕ ਮੈਨੂੰ ਨਜ਼ਰ ਆਏ ਨੇ। ਮੈਂ ਚੀਮਾ ਸਾਹਿਬ ਨੂੰ ਵਧਾਈ ਦਿੰਦਾ, ਈਵਨ ਮੁਸਲਿਮ ਭਾਈਚਾਰੇ ਵਿੱਚ ਆਇਆ, ਮਸੀਹ ਭਾਈਚਾਰੇ ਵਿੱਚ ਆਇਆ। ਇਹ ਸਾਡੀ ਜਿਹੜੀ ਨਿੰਦਿਆ ਕੀਤੀ ਜਾਂਦੀ ਸਾਹਮਣੇ ਆ ਜਾਣੀ ਹੈ। ਜੇ ਆਮ ਪਾਰਟੀ ਬਿਨਾਂ ਕੁਝ ਕੀਤੇ 92 ਸੀਟਾਂ ਲੈ ਸਕਦੀ ਏ, ਅਸੀਂ ਤਾਂ ਸਾਰਾ ਕੁਝ ਕਰਕੇ ਫਿਰ ਝੋਲੀ ਅੱਡ ਕੇ ਵੋਟਾਂ ਮੰਗ ਰਹੇ ਹਾਂ।
ਅੱਜ ਦੀ ਭੁੱਖ ਹੜਤਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਮ ਆਦਮੀ ਪਾਰਟੀ ਵੱਲੋਂ ਇੱਕ ਦਿਨ ਦਾ ਭੁੱਖ ਹੜਤਾਲ ਹੋਈ ਹੈ।
ਉਹ ਐਵੇਂ ਝੂਠੀ ਹੜਤਾਲ ਹੈ ਉਹਨਾਂ ਦੀ। ਉਹ ਆਪ ਹੀ ਉਹਨੂੰ ਫੜਾ ਰਹੇ ਨੇ, ਆਪ ਹੀ ਉਹਨੂੰ ਛੁਡਾ ਰਹੇ ਨੇ। ਉਹ ਸਭ ਐਵੇਂ ਹੀ ਹੈ, ਕੋਈ ਕਿਸੇ ਦੀ ਸਿੰਪਥੀ ਹੈ ਨਹੀਂ ਕੇਜਰੀਵਾਲ ਨਾਲ।
ਪਰ ਇਹ ਕਿਹਾ ਜਾਂਦਾ ਵੀ ਈਡੀ BJP ਦੀ ਪਲਾਨ ਕੀਤੀ ਜਿਹੜੀ ਗੱਲਬਾਤ ਹੋ ਰਹੀ ਆ, ਜਿਹੜਾ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਈਡੀ ਨੂੰ ਚੈੱਕ ਕਰਵਾਇਆ ਗਿਆ।
ਹੁਣ ਤਾਂ ਕੋਰਟਾਂ 'ਚ ਮਾਮਲਾ ਚਲਾ ਗਿਆ ਜੀ। ਜਦੋਂ ਕੋਰਟ 'ਚ ਮਾਮਲਾ ਚੱਲ ਜਾਂਦਾ, ਕਿਹੜੀ ਸਰਕਾਰ ਨੇ ਕੁਝ ਕਰਨਾ ਹੈ? ਹੁਣ ਕਿਹੜਾ ਪੁਲਿਸ ਨੇ ਕੁਝ ਕਰਨਾ ਹੈ? ਪੁਲਿਸ ਨੇ ਲਗਾਤਾਰ ਕਈ ਸਾਲ, ਈਡੀ ਨੇ ਕਈ ਸਾਲ ਲਗਾਤਾਰ ਉਹਨਾਂ ਨੂੰ ਨੋਟਿਸ ਕੀਤੇ, ਉਹਨਾਂ ਨੇ ਉਹ ਨੋਟਿਸ ਦੀ ਨਹੀਂ ਪਰਵਾਹ ਕੀਤੀ। ਅਸੂਲਨ ਤੌਰ ਤੇ ਤਿੰਨ ਨੋਟਿਸ ਹੁੰਦੇ ਨੇ, ਉਹਨਾਂ ਤੇ ਕਈ ਤਰ੍ਹਾਂ ਦੇ ਨੋਟਿਸ ਦਿੱਤੇ, ਕਈ ਤਰ੍ਹਾਂ ਦੀ ਇਨਫੋਰਮੇਸ਼ਨ ਦਿੱਤੀ, ਪਰ ਉਹਨਾਂ ਨੇ ਉਹਨੂੰ ਨਹੀਂ ਦੇਖਿਆ। ਪਰ ਉਹ ਕਾਨੂੰਨ ਐਂਡ ਤਾਂ ਆਪਣੀ ਕਾਰਵਾਈ ਕਰੇਗਾ ਨਾ ਜੀ।
ਅੱਜ ਦੀ ਮੀਟਿੰਗ ਨੂੰ ਲੈ ਕੇ ਕੀ ਕਹਿੰਦੇ, ਇਕੱਠ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਅੱਜ ਜਿਹੜਾ ਇਕੱਠ ਹੋਇਆ, ਮੀਟਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਇਸ ਤੋਂ ਵਧੀਆ ਮੀਟਿੰਗ ਕਦੇ ਹੁੰਦੀ ਨਹੀਂ। ਇਹ ਸਾਡੀ ਅਨੁਮਾਨ ਤੋਂ ਵੱਡੀ ਮੀਟਿੰਗ, ਚੰਗੀ ਮੀਟਿੰਗ, ਤਕੜੀ ਮੀਟਿੰਗ, ਸੱਚੀ ਮੀਟਿੰਗ ਤੇ ਬਹੁਤ ਵਧੀਆ ਨੁਮਾਇੰਦਾ ਚੀਮਾ ਸਾਹਿਬ ਦਿੱਤਾ ਹੈ। ਮੈਂ ਚੀਮਾ ਸਾਹਿਬ ਨੂੰ ਵਧਾਈ ਦੇ ਕੇ ਜਾਣਾ, ਆਉਣ ਵਾਲੇ ਸਾਡੇ ਵੱਡੇ ਲੀਡਰ ਬਣਨਗੇ।
ਸਾਹਿਬ, ਬੂਥ ਸੰਮੇਲਨ ਦੀ ਮੀਟਿੰਗ ਕੀਤੀ ਗਈ, ਵਰਕਰ ਮੀਟਿੰਗ ਵੀ ਕਹਿ ਸਕਦੇ ਹੋ ਆਪਾਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਮੁੱਖ ਮਹਿਮਾਨ, ਸਾਡੇ ਬਹੁਤ ਸਤਿਕਾਰਯੋਗ ਵੱਡੇ ਭਰਾ, ਸਾਬਕਾ ਵਜ਼ੀਰ ਸਰਦਾਰ ਸਰਬਜੀਤ ਸਿੰਘ ਜੀ ਮੱਕੜ, ਜੋ ਵਾਈਸ ਪ੍ਰੈਜ਼ੀਡੈਂਟ ਨੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦੇ ਨਾਲ ਵਿਜੇ ਸ਼ਰਮਾ ਜੀ, ਜੋ ਸਪੈਸ਼ਲ ਮੋਗਾ ਤੋਂ ਆਏ, ਕਨਵੀਨਰ ਨੇ ਫਰੀਦਕੋਟ ਦੇ, ਉਹਨਾਂ ਦੇ ਨਾਲ ਮੇਰੇ ਵੱਡੇ ਭਰਾ ਪ੍ਰਦੀਪ ਗਰਗ ਜੀ, ਜੋ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕਨਵੀਨਰ ਨੇ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਤੇ ਆਪਣੇ ਜਿੰਨੇ ਤਮਾਮ ਤੁਸੀਂ ਮੇਰੇ ਪ੍ਰੈਸ ਵਾਲੇ ਵੀਰ ਖੜੇ ਹੋ, ਤੁਹਾਡਾ ਸਵਾਗਤ ਤੇ ਧੰਨਵਾਦ ਬਹੁਤ-ਬਹੁਤ। ਅੱਜ ਦਾ ਜਿਹੜਾ ਸਾਡਾ ਸੰਮੇਲਨ ਸੀ, ਇਹ ਬੂਥ ਸੰਮੇਲਨ ਸੀ। ਜਿਵੇਂ ਮੱਕੜ ਸਾਹਿਬ ਨੇ ਕਿਹਾ ਹੈ ਕਿ ਮੋਦੀ ਸਾਹਿਬ ਦਾ ਨਾਅਰਾ ਹੈ ਕਿ ਮੇਰਾ ਬੂਥ ਸਭ ਸੇ ਮਜ਼ਬੂਤ। ਅਸੀਂ ਇਹ ਬੂਥ ਸੰਮੇਲਨ ਕੀਤਾ ਸੀ। ਇਹ ਜੇ ਤੁਸੀਂ ਕਹਿ ਦੋ ਭਾਰਤੀ ਜਨਤਾ ਪਾਰਟੀ ਦਾ ਵਰਕਰ ਮੀਟਿੰਗ ਨਹੀਂ ਸੀ, ਬੂਥ ਮੀਟਿੰਗ ਸੀ। ਜਿਹੜੇ ਸਾਡੇ ਬੂਥ ਦੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਬੁਲਾ ਕੇ ਅਸੀਂ ਇਹ ਇਕੱਠ ਕੀਤਾ ਸੀ ਤੇ ਮੱਕੜ ਸਾਹਿਬ ਦੀ ਅਗਵਾਈ 'ਚ ਹੋਇਆ, ਪ੍ਰਦੀਪ ਜੀ ਦੀ ਅਗਵਾਈ 'ਚ ਹੋਇਆ, ਆਪਣਾ ਵਿਜੇ ਸ਼ਰਮਾ ਜੀ ਦੀ ਅਗਵਾਈ 'ਚ ਹੋਇਆ। ਬਹੁਤ ਸਕਸੈਸਫੁਲ। ਸਾਡੇ ਪ੍ਰਭਾਰੀ ਬੈਠੇ ਹੈ ਮੇਰੇ ਨਾਲ, ਆਪਣਾ ਅਜੇ ਸੂਦ ਜੀ, ਬਲਰਾਮ ਸ਼ਰਮਾ ਜੀ, ਇਹਨਾਂ ਸਾਰੀ ਟੀਮ ਦੇ ਸਹਿਯੋਗ ਨਾਲ ਇਹ ਬੂਥ ਸੰਮੇਲਨ ਬਹੁਤ ਸਕਸੈਸਫੁਲ ਹੋਇਆ।
ਕੀ ਕਹਿਣਾ ਚਾਹੁੰਦੇ ਹੋ, ਵਰਕਰ ਅੱਜ ਮਿਲੇ ਨੇ, ਕਿਸ ਤਰ੍ਹਾਂ ਉਤਸ਼ਾਹ ਲੱਗਿਆ?
ਤੁਸੀਂ ਮੈਨੂੰ ਸੁਣਿਆ ਵੀ ਹੈ ਸਟੇਜ ਤੇ, ਲੋਕ ਵੇਟ ਕਰ ਰਹੇ ਹੈ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨ ਦੀ। ਤੁਸੀਂ ਇੱਕ ਗੱਲ ਪੁੱਛੀ ਸੀ ਮੱਕੜ ਸਾਹਿਬ ਨੂੰ ਕਿ ਕਿਸ ਆਧਾਰ ਤੇ ਵੋਟਾਂ ਮੰਗੋਗੇ? ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਮੋਦੀ ਸਾਹਿਬ ਨੇ ਕੰਮ ਕਰ ਦਿੱਤਾ ਹੋਇਆ ਹੈ। ਹਰ ਇੱਕ ਪਰਿਵਾਰ ਦਾ, ਗਰੀਬ ਪਰਿਵਾਰ ਦਾ ਇੰਸ਼ੋਰੈਂਸ ਮੈਡੀਕਲ ਬੀਮਾ ਬਣ ਚੁੱਕਾ ਹੈ। ਘਰਾਂ ਦੇ ਵਿੱਚ ਉਜਵਲ ਯੋਜਨਾ ਦੇ ਤਹਿਤ ਸਿਲੰਡਰ ਆ ਚੁੱਕਿਆ, ਗੈਸ ਚੁੱਲ੍ਹੇ ਆ ਚੁੱਕੇ ਹੈ। ਘਰਾਂ ਦੇ ਵਿੱਚ ਲੈਟਰੀਨ ਵਾਸ਼ਰੂਮ ਬਣ ਚੁੱਕਾ ਜਿਹੜੇ ਲੋਕ ਅਫੋਰਡ ਨਹੀਂ। ਮੈਂ ਨਗਰ ਕੌਂਸਲ ਪਾਇਲ ਦਾ 15 ਸਾਲ ਪ੍ਰੈਜ਼ੀਡੈਂਟ ਤੇ ਕੌਂਸਲਰ ਰਿਹਾ। ਮੈਂ ਆਪਣੇ ਹੱਥਾਂ ਨਾਲ, ਮੱਕੜ ਸਾਹਿਬ, ਘੱਟੋ ਘੱਟ 200 ਘਰ ਪਾਇਲ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਾਇਆ ਹੈ। ਕਿਸਾਨ ਨੂੰ ਉਹਦਾ 6000 ਰੁਪਈਆ ਪਹੁੰਚ ਰਿਹਾ ਹੈ। ਇੱਥੋਂ ਤੱਕ ਕਿ ਗਰੀਬ ਫੜੀ ਰੇਹੜੀ ਵਾਲਿਆਂ ਨੂੰ ਵੀ ਹਜ਼ਾਰਾਂ ਲੱਖਾਂ ਰੁਪਈਏ ਦੇ ਲੋਨ ਰੁਜ਼ਗਾਰ ਕਰਨ ਲਈ ਮਿਲ ਰਿਹਾ ਹੈ। ਲੱਖਾਂ ਕਰੋੜ ਦੇ ਕਾਰਖਾਨੇ ਹਿੰਦੁਸਤਾਨ ਦੇ ਵਿੱਚ ਲੱਗ ਰਹੇ ਨੌਜਵਾਨ ਨੂੰ ਰੁਜ਼ਗਾਰ ਦੇਣ ਲਈ। ਸਾਰੇ ਤਬਕੇ ਨੂੰ, ਮਹਿਲਾਵਾਂ ਨੂੰ, ਨੌਜਵਾਨ ਨੂੰ, ਔਰਤ ਨੂੰ, ਕਿਸਾਨ ਨੂੰ, ਸਾਰਿਆਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾ ਰਿਹਾ ਹੈ। ਅਸੀਂ ਇਹ ਗੱਲ, ਸਾਨੂੰ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ, ਲੋਕ ਸਾਡੀ ਵੇਟ ਕਰ ਰਹੀ ਹੈ ਕਿ ਮੋਦੀ ਸਾਹਿਬ ਦਾ ਦੂਤ ਘਰ ਆਵੇ ਤੇ ਅਸੀਂ ਕਮਲ ਦਾ ਬਟਨ ਇਸ ਵਾਰ ਦਬਾਉਣਾ ਹੀ ਦਬਾਉਣਾ। ਲੋਕ ਤਿਆਰੀ ਕਰੀ ਬੈਠੇ।
ਪੰਜਾਬ ਦੀ ਮੌਜੂਦਾ ਆਮ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ, ਝੂਠੇ ਵਾਅਦੇ ਕਰਕੇ ਪੰਜਾਬ ਦੇ ਲੋਕ ਅਸਲ 'ਚ ਨਾ ਆਪਾਂ ਸਾਰੇ, ਤੁਸੀਂ ਵੀ ਭਰਾ, ਅਸੀਂ ਵੀ ਸਾਰੇ ਜਿੰਨੇ ਬੈਠੇ ਆ, ਅਸੀਂ ਇਮੋਸ਼ਨਲ ਲੋਕ ਆ। ਮੱਕੜ ਸਾਹਿਬ ਬੋਲ ਕੇ ਹਟੇ, ਪ੍ਰਦੀਪ ਜੀ ਨੇ ਬੋਲਿਆ, ਆ ਔਰਤਾਂ ਬੈਠੀਆਂ ਸੀ ਸਾਰੀਆਂ, ਮਾਤਰ ਸ਼ਕਤੀ, ਸਭ ਨੂੰ ਪੁੱਛਿਆ ਕਿ 1000 ਰੁਪਈਆ ਕਿਸੇ ਨੂੰ ਮਿਲਿਆ? ਕਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ? ਕਿੱਥੇ ਕਿਹੜੇ ਕਾਰਖਾਨੇ ਨਵੇਂ ਲੱਗ ਗਏ? ਕਿਹੜੇ ਦਲਿਤ? ਹੁਣ ਆਟਾ ਦਾਲ ਦੀ ਸਕੀਮ ਦੇ ਉੱਤੇ, ਆਟੇ ਦੀ ਬੋਰੀ ਦੇ ਉੱਤੇ ਜੇ ਤੁਸੀਂ ਆਪਣੀ ਫੋਟੋ ਲਾ ਲਓਗੇ, ਕੋਵਿਡ ਤੋਂ ਬਾਅਦ ਕਣਕ ਤਾਂ ਸੈਂਟਰ ਗਵਰਨਮੈਂਟ ਦੇ ਰਹੀ ਹੈ।
ਐਦਾਂ ਝੂਠੀਆਂ ਗੱਲਾਂ ਕਰਕੇ ਲੋਕਾਂ ਨੇ ਜੋ ਪਹਿਲਾਂ ਵੋਟਾਂ ਪਾਤੀਆਂ, ਲੋਕ ਦੁਬਾਰਾ ਦੁਬਾਰਾ, ਇਮੋਸ਼ਨਲ ਅਸੀਂ ਜ਼ਰੂਰ ਹਾਂ, ਪਰ ਅਸੀਂ ਐਡੇ ਪਾਗਲ ਨਹੀਂ ਕਿ ਦੁਬਾਰਾ ਦੁਬਾਰਾ ਉਹਨਾਂ ਲੋਕਾਂ ਨੂੰ ਮੌਕਾ ਦੇ। ਜੇ ਉਹਨਾਂ ਵਿੱਚ ਕੁਝ ਹੁੰਦਾ ਤੇ ਫਿਰ ਬਣਿਆ ਬਣਾਇਆ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ ਕਿਉਂ ਸਾਡੇ ਵਿੱਚ ਆਉਂਦਾ? ਸ਼ੀਤਲ ਅੰਗੁਰਾਲ ਜੀ ਸਾਡੇ ਵਿੱਚ ਕਿਉਂ ਆਉਂਦੇ? ਬਹੁਤ ਲੀਡਰ ਆਮ ਆਦਮੀ ਪਾਰਟੀ ਦੇ ਤਿਆਰੀ ਕਰੀ ਬੈਠੇ ਆ। ਤੁਸੀਂ ਲੋਕ ਸਭਾ ਇਲੈਕਸ਼ਨ ਹੋਣ ਦਿਓ, ਉਸ ਤੋਂ ਬਾਅਦ ਤੁਸੀਂ ਪੰਜਾਬ ਦੇ ਹਾਲਾਤ ਦੇਖਿਓ ਕੀ ਬਣਨੇ।
ਅਕਾਲੀ ਦਲ ਦਾ ਸਾਥ ਨਾ ਹੋਣਾ ਫਾਇਦੇ ਜਾਂ ਨੁਕਸਾਨ ਦੇ ਵਿੱਚ?
ਅਸੀਂ ਤਾਂ ਚਾਹੁੰਦੇ ਸੀ ਸਾਰੇ, ਮੈਂ, ਮੱਕੜ ਸਾਹਿਬ, ਅਸੀਂ ਸਾਰਿਆਂ ਨੇ ਅਕਾਲੀ ਦਲ ਵਿੱਚ ਕੰਮ ਕਰਿਆ। ਸਾਡੀ ਅਕਾਲੀ ਦਲ ਨਾਲ ਵਿਰੋਧਤਾ ਨਹੀਂ, ਸਾਡੀ ਉਸ ਗੱਲ ਨਾਲ ਵਿਰੋਧਤਾ ਹੈ ਕਿ ਤੁਸੀਂ ਜਿਹੜੀ ਗੱਲ ਕਰਦੇ ਸੀ, ਜਿਹੜੀ ਪੰਥਕ ਸੋਚ ਲੈ ਕੇ ਚੱਲੇ ਸੀ, ਜੋ ਪੰਜਾਬ ਨਾਲ ਵਾਅਦਾ ਕਰਿਆ ਸੀ, ਉਹ ਨਹੀਂ ਪੂਰਾ ਕੀਤਾ। ਇੱਕ ਪਾਰਟੀ ਨੂੰ ਤੁਸੀਂ ਪਰਿਵਾਰਕ ਪਾਰਟੀ ਬਣਾ ਲਿਆ, ਇੱਕ ਪਾਰਟੀ ਨੂੰ ਤੁਸੀਂ ਡਿਕਟੇਟਰਸ਼ਿਪ ਕਰ ਰਹੇ ਹੋ। ਭਾਰਤੀ ਜਨਤਾ ਪਾਰਟੀ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਦੇਖਣ ਨੂੰ ਮਿਲੂਗੀ। ਉੱਥੇ ਜੇ ਵਸੁੰਧਰਾ ਰਾਜੇ ਜੀ ਇਹ ਸੋਚਦੇ ਸੀ ਮੈਂ ਸੀਐਮ ਬਣਨਾ ਹੈ, ਉੱਥੇ ਨਹੀਂ ਪਤਾ ਉੱਥੇ ਭਜਨ ਸਿੰਘ ਜੀ ਦਾ ਨੰਬਰ ਨਿਕਲ ਸਕਦਾ। ਇਸ ਪਾਰਟੀ ਵਿੱਚ ਵਰਕਰ ਦੀ ਕਦਰ ਹੈ। ਅਕਾਲੀ ਦਲ ਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ। ਸਾਡੇ ਵਰਕਰਾਂ 'ਚ ਉਤਸ਼ਾਹ ਵਧਿਆ ਹੈ। ਸਾਡੇ ਵਰਕਰਾਂ 'ਚ ਜੋਸ਼ ਤਾਂ ਵੇਖੋ ਤੁਸੀਂ ਕਿੰਨਾ ਹੈ। ਬੂਥ ਸੰਮੇਲਨ ਤੁਸੀਂ ਸੋਚ ਸਕਦੇ ਸੀ ਸਮਰਾਲੇ ਵਰਗੇ ਪੇਂਡੂ ਹਲਕੇ ਵਿੱਚ 500-700 ਕੁਰਸੀ ਭਰੀ ਹੋਵੇ ਤੇ ਲੋਕ ਪਿੱਛੇ ਖੜੇ ਹੋ। ਤੁਸੀਂ ਪ੍ਰੈਸ ਵਾਲੇ ਵੀਰ ਹੋ ਮੇਰੇ ਸਤਿਕਾਰਯੋਗ, ਕਦੇ ਵੇਖਿਆ ਭਾਰਤੀ ਜਨਤਾ ਪਾਰਟੀ ਦਾ ਨਿਰੋਲ ਪੇਂਡੂ ਹਲਕਾ, ਬੱਸਾਂ ਭਰ ਕੇ ਆਈਆਂ ਬਾਹਰ? ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ?
ਅਕਾਲੀ ਦਲ ਦੀ ਮੇਨ ਮੰਗ ਸੀ ਵੀ ਬੰਦੀ ਸਿੰਘਾਂ ਦੀ ਰਿਹਾਈ ਤੇ ਆਪਾਂ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੇਨ।
ਦੇਖੋ, ਜਦੋਂ ਅਸੀਂ, ਮੈਂ ਤੇ ਮੱਕੜ ਸਾਹਿਬ ਅਕਾਲੀ ਦਲ 'ਚ ਰਹੇ ਹਾਂ, ਹੋਰ ਬੰਦੇ ਬਹੁਤ ਰਹੇ ਆ। ਜਦੋਂ 10 ਸਾਲ ਸਰਕਾਰ ਸੀ, ਉਦੋਂ ਨਹੀਂ ਸੀ ਅਸੀਂ ਇਹ ਗੱਲ ਕਹੀ ਜੀ, ਹੁਣ ਕਿਉਂ ਕਹਿੰਦੇ ਆ? ਹੁਣ ਕਿਉਂ ਕਹਿੰਦੇ ਆ? ਜੇ 84 ਦੇ ਕਤਲੇਆਮ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਕੀਤਾ ਤਾਂ ਮੋਦੀ ਸਾਹਿਬ ਨੇ ਕੀਤਾ। ਜੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ 26 ਦਸੰਬਰ ਮਨਾਈ ਜਾ ਰਹੀ ਹੈ ਤਾਂ ਮੋਦੀ ਸਾਹਿਬ ਮਨਾ ਰਹੇ ਆ। ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਤਾਂ ਮੋਦੀ ਸਾਹਿਬ ਨੇ ਖੋਲ੍ਹਿਆ। ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਦਿਨ ਲਾਲ ਕਿਲ੍ਹੇ ਵਿੱਚ ਮੋਦੀ ਸਾਹਿਬ ਮਨਾ ਸਕਦੇ ਆ, ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ? ਸਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਅਸੀਂ ਆਉਣ ਵਾਲੇ ਸਮੇਂ ਵਿੱਚ ਤਗੜੇ ਹੋ ਕੇ ਨਿਕਲਾਂਗੇ। ਤੁਹਾਡੇ ਸਾਹਮਣੇ ਹੈ, ਵੇਖੋ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।